ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਆਹ ਜਿਹੜਾ ਆਪਾਂ ਪਸ਼ੂਆਂ ਵਾਲਾ ਸਾਇਲਜ ਘਰੇ ਅਚਾਰ ਜਿਹੜਾ ਪਾਉਣੇ ਆ ਜੀ, ਇਸ ਵਾਰ ਪਤਾ ਨਹੀਂ ਕੀ ਕਾਰਨ ਆ, ਉੱਲੀ ਬਹੁਤ ਜ਼ਿਆਦਾ ਅਚਾਰ 'ਚ। ਪਤਾ ਨਹੀਂ ਕੋਈ ਪਾਉਣ 'ਚ ਕੱਚ ਰਹੀ ਹੋਈ ਆ। ਵੈਸੇ ਇਹ ਸਾਡੇ ਆਪਦੇ ਘਰ ਦਾ ਅਚਾਰ ਆ ਜੀ। ਅਸੀਂ ਪੂਰੀ ਪਚਾਸੀ ਸਤਾਸੀ ਦਿਨਾਂ ਦੀ ਮੱਕੀ ਦਾ ਅਚਾਰ ਪਾਇਆ ਸੀਗਾ। ਤੀਹ ਤੇਤੀ ਮੱਕੀ ਰਾਸੀ ਦੀ ਬੀਜੀ ਹੋਈ ਸੀ, ਪੂਰੀ ਵਧੀਆ ਛੱਲੀ ਬਣੀ ਹੋਈ ਸੀ। ਪਰ ਐਤਕੀ ਇਸ ਸਾਲ ਪਤਾ ਨਹੀਂ ਕੋਈ ਮਸ਼ੀਨ 'ਚ ਕੋਈ ਸਾਡੇ ਪਾਉਣ 'ਚ ਫਰਕ ਰਹਿ ਗਿਆ, ਪਤਾ ਨਹੀਂ ਕੀ ਕਾਰਨ ਹੋ ਗਿਆ, ਉੱਲੀ ਬਹੁਤ ਜ਼ਿਆਦਾ ਚੜ੍ਹੀ ਹੋਈ ਆ। ਦੇਖੋ, ਇਹ ਪਸ਼ੂਆਂ ਨੂੰ ਜੀ ਹਾਨੀਕਾਰਕ ਤਾਂ ਹੈਗੀ ਹੈਗੀ, ਆਪਣੇ ਖਾਤਰ ਵੀ ਹਾਨੀਕਾਰਕ ਆ ਇਹ। ਅਗਲੀ ਵਾਰ ਇਹ ਅਚਾਰ ਜਾਂ ਤਾਂ ਪਾਵਾਂਗੇ ਤਾਂ ਸਹੀ ਨੌਲੇਜ ਲੈ ਕੇ ਪਾਵਾਂਗੇ, ਅਤੇ ਨਹੀਂ ਬਸ ਇਹ ਖਤਮ ਕਰ ਦਾਂਗੇ ਇਹ ਸਿਸਟਮ। ਇਹਦਾ ਪੂਰਾ ਪਤਾ ਕਰਕੇ ਵੀ ਕੀ ਸਿਸਟਮ, ਕੀ ਪ੍ਰੋਸੈਸ ਹੁੰਦਾ, ਜਾਂ ਤਾਂ ਆਪਣੇ ਵੀ ਵੱਧ ਆਪਣੇ ਵਾਤਾਵਰਨ ਦੇ ਹਿਸਾਬ ਨਾਲ ਜਾਂ ਤਾਂ ਇਹ ਸਹੀ ਨਹੀਂ ਜਿਹੜੀ ਇੰਨੀ ਉੱਲੀ ਪੈਂਦੀ ਇਹਨੂੰ, ਜਾਂ ਆਪਣੇ ਪਾਉਣ 'ਚ ਕਮੀ ਰਹੀ ਹੋਈ ਹੈ, ਕੀ ਕਾਰਨ ਆ, ਇਹ ਸਾਰਾ ਪਤਾ ਲੱਗੂਗਾ ਜੀ। ਕਿਸੇ ਜਾਣਕਾਰ ਬੰਦੇ ਦਾ ਕੋਈ ਹੋਇਆ ਕਮੈਂਟ ਕਰਿਓ ਅਤੇ ਆਪਾਂ ਵੀ ਡਾਕਟਰਾਂ ਨਾਲ ਰਾਏ ਕਰਾਂਗੇ ਕੀ ਕਾਰਨ ਹੋ ਸਕਦਾ। ਸਾਰਿਆਂ ਤੋਂ ਪਹਿਲਾਂ ਅਸੀਂ ਆਹ ਉੱਲੀ ਸਾਰੀ ਲਾਹ ਕੇ ਫਿਰ ਅਸੀਂ ਪਸ਼ੂਆਂ ਨੂੰ ਪਾਉਣੇ ਆ। ਇਹ ਇਹ ਡਾਇਰੈਕਟ ਉੱਲੀ ਪਸ਼ੂਆਂ ਦੇ ਅੰਦਰ ਜਾਊਗੀ ਤਾਂ ਕਿਤੇ ਨਾ ਕਿਤੇ ਜਾ ਕੇ ਤਾਂ ਕੁਛ ਨਾ ਕੁਛ ਤਾਂ ਖਰਾਬ ਕਰੂਗੀ। ਬਹੁਤ ਜ਼ਿਆਦਾ ਉੱਲੀ ਪੈ ਰਹੀ ਹੈ ਇਹਨੂੰ ਨਾਲ ਇਸ ਤਰ੍ਹਾਂ ਇਹ ਲਾਲ ਉੱਲੀ, ਆਹ ਦੇ ਲਾਲ ਉੱਲੀ ਬਹੁਤ ਜ਼ਿਆਦਾ ਇਹਦੇ ਵਿੱਚ ਹੈਗੀ। ਕੀ ਕਾਰਨ ਹੋ ਸਕਦਾ ਗਾ, ਸਾਰੇ ਦੱਸਿਓ ਵੀਰ ਭਰਾਵੋ। ਨਾਲੇ ਅਗਲੀ ਵਾਰ ਜੇ ਇਹਦਾ ਸਾਇਲਜ ਪਾਵਾਂਗੇ ਤਾਂ ਚੰਗੀ ਤਰ੍ਹਾਂ ਹੀ ਬਣਾ ਕੇ ਪਾਵਾਂਗੇ, ਨਹੀਂ ਪਾਉਂਦੇ ਨਹੀਂ ਗੇ। ਇਹ ਇਸ ਵਾਰ ਤਾਂ ਜਿਹੜਾ ਕੁਛ ਹੋ ਗਿਆ ਠੀਕ ਆ, ਪਹਿਲੇ ਸਾਲ ਪਾਇਆ ਸੀ ਅਸੀਂ। ਦੇਖੋ ਕਿੰਨੀ ਕਿੰਨੀ ਉੱਲੀ ਚੜ੍ਹੀ ਹੋਈ ਇਹਦੇ ਵਿੱਚ। ਇਹ ਬਹੁਤ ਜ਼ਿਆਦਾ ਖਤਰਨਾਕ ਆ ਆਪਣੇ ਸਿਹਤ ਖਾਤਰ ਵੀ, ਪਸ਼ੂਆਂ ਖਾਤਰ ਵੀ। ਵੀਡੀਓ ਜੀ ਆਪਣੀ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਇਕ, ਨਾਲੇ ਆਉਣ ਵਾਲੇ ਟਾਈਮ 'ਚ ਤੁਹਾਨੂੰ ਦੱਸਾਂਗੇ ਵੀ ਕੀ ਇਹਦਾ ਸਹੀ ਪ੍ਰਬੰਧ ਹੈਗਾ, ਕਿਵੇਂ ਇਹ ਬਣਨਾ ਚਾਹੀਦਾ। ਕਿਸੇ ਡਾਕਟਰ ਨਾਲ ਤੁਹਾਡੀ ਗੱਲਬਾਤ ਕਰਵਾਵਾਂਗੇ ਜੀ। ਧੰਨਵਾਦ ਜੀ।